ਗੁੱਡ ਮਾਰਨਿੰਗ ਜੀ, welcome ਹੈ ਨਵੀਂ ਵੀਡੀਓ 'ਚ। ਤਾਂ ਉਮੀਦ ਹੈ ਸਾਰੇ ਭਰਾ ਚੜ੍ਹਦੀ ਕਲਾ 'ਚ ਹੋਣਗੇ। ਟਾਈਮ ਹੋਇਆ ਸਵੇਰੇ ਪੰਜ ਵਜੇ ਦਾ। ਤਰੀਕ ਅੱਜ ਹੈਗੀ ਆਪਣਾ ਅਠਾਈ ਤਰੀਕ ਤੇ ਅਠਾਈ ਅਗਸਤ ਦੋ ਹਜ਼ਾਰ ਪੱਚੀ। ਤੇ ਆਪਾਂ ਸਵੇਰੇ ਸਵੇਰੇ ਉੱਠ ਕੇ ਬਾਲਟੀ ਤੇ ਕੈਨੀ ਲੈ ਕੇ ਆ ਗਏ ਆ ਮੱਝਾਂ ਚੋਣ ਲਈ, ਤੇ ਜਾਲੀ ਜੂਲੀ ਲਾਉਂਦੇ ਆ, ਪੱਠੇ ਪਾਉਂਦੇ ਆ। ਤੇ ਬਣੇ ਰਹੋ ਵੀਡੀਓ 'ਚ। vlog ਆਪਾਂ ਤਿੰਨ ਚਾਰ ਦਿਨ ਬਣਾਇਆ ਨਹੀਂ ਤੇ ਵੀਡੀਓ ਸਟਾਰਟ ਕਰਤੀ।
ਉਹਦੀ ਸਾਰੀ ਇਹਨਾਂ ਦੀ ਸੁੱਧ ਬੁੱਧ ਖਤਮ ਹੋ ਗਈ। ਬਸ ਇੱਕੋ ਹੀ ਲਿਵ ਲੱਗ ਗਈ, ਇੱਕੋ ਹੀ ਖਿਆਲ ਆਇਆ ਕਿ ਗੁਰੂ ਜਿਹੜਾ ਹੈ ਉਹ।
ਟਾਈਮ ਹੋ ਗਿਆ ਛੇ ਵੱਜ ਕੇ ਪੰਜ ਕੁ ਮਿੰਟ ਹੋਏ, ਨਾਲੇ ਛੇ ਹੀ ਵੱਜੇ ਨੇ ਜੀ।
ਹੁਣ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜਿਹੜੇ ਕਿ ਗੁਰੂ ਦੇ ਭਾਵ ਦੇ ਵਿੱਚ ਗੁਰੂ ਨੂੰ ਲੱਭਣ ਵਾਸਤੇ ਸੋਚਦੇ ਹਨ ਕਿ ਕਿਵੇਂ ਇਹਨਾਂ ਦਾ ਧਰਮ ਬਣਦਾ ਹੈ ਗੁਰੂ ਦੇ ਨਾਲ ਮਿਲਣ ਦਾ।
ਤੇ vlog ਆਪਾਂ ਤਿੰਨ ਚਾਰ ਦਿਨ ਤੋਂ ਪਾਇਆ ਨਹੀਂ, ਬਸ ਉੱਥੇ ਗਏ ਸੀ ਗੁਰੂ ਘਰ ਮੁਕਤਸਰ ਸਾਹਿਬ ਵੱਲ ਤੇ ਉਦੋਂ ਹੀ ਪਾਇਆ ਸੀ। ਮੈਂ ਚੱਲ ਅੱਜ ਵੀਡੀਓ ਬਣਾ ਲਈਏ।
ਅੱਗੇ ਸਾਹਿਬ ਜੀ ਲਿਖ ਰਹੇ ਹਨ।
ਤੇ ਦੋ ਚਾਰ ਦਿਨਾਂ ਤੋਂ ਮੀਂਹ ਪੈ ਰਿਹਾ, ਥਾਂ ਥਾਂ ਤੇ ਪਾਣੀ ਆਇਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਪ੍ਰਮਾਤਮਾ ਭਲਾ ਕਰੇ ਜਿੱਥੇ ਜਿੱਥੇ ਪਾਣੀ ਆਇਆ, ਚੰਗ ਆਪਣਾ ਠੀਕ ਠਾਕ ਰਹਿਣ ਲੋਕ ਤੇ ਬਾਬਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ,
ਤੇ ਰਾਤ ਅਸੀਂ ਵੀ ਪਲਾਨ ਕਰਨ ਡਏ ਸੀ ਕੋਈ ਨਾ ਕੋਈ ਸੇਵਾ ਲੈ ਕੇ ਚੱਲੀਏ ਉਸ ਪਾਸੇ ਨੂੰ, ਤੇ ਬਾਕੀ ਵੇਖਦੇ ਹਾਂ ਜੇ ਵੀਰ ਭਰਾ ਨਾਲ ਜੁੜਨਗੇ ਤੇ ਜ਼ਰੂਰ ਜਾਵਾਂਗੇ।
ਦਿਵਸ ਰਾਤ ਸਰਵਣੇ ਜਗਤ।
ਤੇ ਵੀਡੀਓ ਨੂੰ ਪੂਰਾ ਲਾਜ਼ਮੀ ਵੇਖਿਓ ਜੀ, ਸਾਰਾ ਦਿਨ ਕੀ ਕਰਦੇ ਆ, ਬਣੇ ਰਹੋ ਵੀਡੀਓ 'ਚ। ਕਿਵੇਂ ਗੁਜ਼ਰਦਾ ਆਪਣਾ ਦਿਨ ਤੁਹਾਨੂੰ ਸਾਰਾ ਵਿਖਾਵਾਂਗੇ ਜੀ।
ਕਰਮੀ ਆਪੋ।
ਹਾਂਜੀ ਮਿੱਤਰੋ, ਟਾਈਮ ਹੋਇਆ ਅੱਠ ਵਜੇ ਦਾ ਤੇ ਜਿਹੜਾ ਡੰਗਰ ਵੱਛੇ ਵਾਲਾ ਬੰਦਾ ਹੈ ਉਹ ਵਿਹਲਾ ਨਹੀਂ ਹੋ ਸਕਦਾ। ਹੁਣ ਆ ਪੱਠੇ ਕੁਤਰਨੇ ਨੇ। ਮੈਂ ਆਪਦੇ ਮਨੋਂ ਦਾ ਨਹਾ ਧੋ ਕੇ ਅੰਦਰ ਬਹਿ ਗਿਆ ਹਾਂ ਤੇ ਪਰ ਦੁਬਾਰਾ ਗੰਦ ਪਿਆ ਪਿਆ ਸੀ, ਗੋਹਾ ਗੋਹਾ ਇਕੱਠਾ ਕਰਕੇ ਰੇਹੜੀ 'ਚ ਆਪਾਂ ਨਾਲੋਂ ਨਾਲ ਲੱਦੀ ਜਾਈਦਾ, ਫਿਰ ਸ਼ਾਮ ਨੂੰ ਵੀ ਲਾਹ ਆਈਦਾ, ਸਵੇਰੇ ਵੀ ਲਾਹ ਆਈਦਾ। ਤੇ ਲਿਫਾਫੇ ਵੀ ਚੀਜ਼ ਚੂਜ਼ ਵਾਲੇ ਇਕੱਠੇ ਕਰੀ ਜਾਈਦੇ ਨੇ, ਸ਼ਾਮ ਨੂੰ ਧੂਣੀ ਲਾ ਦਈਦੀ ਇਹਨਾਂ ਦੀ। ਤੇ ਹੁਣ ਪੱਠੇ ਕੁਤਰ ਕੇ ਬੱਦਲ ਬਣਿਆ, ਅੰਦਰ ਸੱਟ ਦਿੰਨੇ ਆ ਤੂੜੀ ਦੇ ਕੋਲ ਤੇ ਫਿਰ ਰੋਟੀ ਰੋਟੀ ਖਾਂਦੇ ਆਪਾਂ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਜੇ। ਤਿੰਨ ਚਾਰ ਦਿਨ ਹੋ ਗਏ ਆਪਾਂ vlog ਨਹੀਂ ਬਣਾਇਆ ਤੇ ਹੁਣੇ ਆਪਾਂ ਬਾਹਰ ਅੰਦਰ ਨਿਕਲ ਕੇ ਵੀ ਬਣਾਵਾਂਗੇ। ਲੋਕੀ ਕਹਿਣਗੇ ਕੱਲਾ ਮੱਝਾਂ ਗੋਹਾ ਹੀ ਵਿਖਾਈ ਜਾਂਦਾ, ਫਿਰ ਜਿਹੜਾ ਕੰਮ ਆਪਾਂ ਕਰ ਰਹੇ ਹਾਂ ਉਹ ਤਾਂ ਵਿਖਾਣਾ ਹੀ ਵਿਖਾਣਾ। ਤੇ ਫਿਰ ਆਪਾਂ ਬਾਹਰ ਅੰਦਰ ਨਿਕਲ ਕੇ ਬਣਾਉਂਦੇ ਆ ਵੀਡੀਓ। ਆ ਮਿੱਤਰੋ, ਆ ਬਾਥਰੂਮ 'ਚ ਮੈਂ ਨਿਕਲਿਆ ਸੀ ਬਾਹਰ ਤੇ ਆ ਖੂਹੀ ਸੀ ਸਾਡੀ ਇੱਥੇ, ਇਹਦੇ ਵਿੱਚ ਹੀ ਮੈਂ ਜਾ ਪੈਣ ਲੱਗਾ ਹਾਂ। ਆ ਕਿੱਡਾ ਟੋਇਆ ਡੂੰਘਾ ਹੈ, ਦੋਵੇਂ ਲੱਤਾਂ ਮੇਰੀਆਂ ਵਿੱਚ ਹੀ ਚਲੇ ਗਈਆਂ, ਛਿੱਲੀਆਂ ਗਈਆਂ ਨੇ। ਇੱਥੇ ਸਾਡਾ ਵਾਸ਼ ਬੇਸ਼ਨ ਸੀ, ਉਹਨੂੰ ਹੱਥ ਪੈ ਗਿਆ ਰੱਬੋ ਮੇਰਾ, ਵਾਸ਼ ਬੇਸ਼ਨ ਤੋੜ ਕੇ ਆ ਸੱਟਿਆ ਸੀ। ਹੁਣ ਇੱਥੋਂ ਚੁੱਕਿਆ, ਮਿੱਟੀ ਪਾਉਣ ਡਏ ਆ ਇਹਦੇ ਵਿੱਚ ਤੇ ਆਹ ਵਾਸ਼ ਬੇਸ਼ਨ ਤੋੜ ਕੇ ਸੱਟਿਆ, ਇੱਥੇ ਰੱਖਿਆ ਆ ਪਿਆ।
ਵਾਸ਼ ਬੇਸਿਨ ਨੂੰ ਹੱਥ ਪੈ ਗਿਆ, ਮੀਂਹ ਪੈਣ ਡਿਆ। ਜਿੰਨਾ ਜਿੰਨਾ ਦੀਆਂ ਖੂਹੀਆਂ ਨੇ ਨਾ ਕੱਚੀਆਂ, ਆਪਦਾ ਬਚਾਅ ਰੱਖੋ ਬਈ ਖੂਹੀਆਂ ਦਾ। ਮਹਾ ਮੇਰੀ ਤਾਂ ਵਿੱਚ ਲੱਤ ਆ ਗਈ ਸੀ, ਹੱਥ ਪੈ ਗਿਆ ਵਾਸ਼ ਬੇਸਿਨ ਨੂੰ, ਨਹੀਂ ਤਾਂ ਵਿੱਚ ਜਾਂਦਾ ਮੈਂ। ਸ਼ੁਕਰ ਹੈ ਪ੍ਰਮਾਤਮਾ ਦਾ, ਬਚ ਗਿਆ। ਹਾਂ ਹਾਂਜੀ ਮਿੱਤਰੋ, ਕੰਮ ਕਾਰ ਨਿਬੇੜ ਕੇ ਰੋਟੀ ਰੂਟੀ ਖਾ ਲਈ ਏ ਤੇ ਟਾਈਮ ਹੋ ਗਿਆ ਸਾਢੇ ਨੌ ਦਾ। ਤੇ ਆਪਾਂ ਚੱਲੇ ਆ ਆਹ ਗੱਡੀ ਠੀਕ ਕਰਵਾਉਣੀ, ਪੁੱਛਣ ਵੀ ਕੀ ਖਰਚਾ ਆਏਗਾ ਕੀ ਨਹੀਂ। ਛੋਟੇ ਮੋਟੇ ਕੰਮ ਜਿਹੇ ਨੇ, ਛੋਟੇ ਮੋਟੇ ਕੀ ਵੱਡੇ ਹੀ ਨੇ। ਪਹਿਲਾਂ ਤਾਂ ਮੇਨ ਕੰਡੈਂਸਰ ਜਿਹੜਾ ਏ ਸੀ ਦਾ ਉਹ ਵਿਖਾਣਾ ਹੈ। ਤੇ ਬੱਦਲ ਬਹੁਤ ਜ਼ਿਆਦਾ ਚੜ੍ਹਿਆ ਹੈ, ਬੱਦਲ ਚੜ੍ਹਿਆ ਹੈ ਤੇ ਥਾਂ ਥਾਂ ਤੇ ਪਾਣੀ ਆਏ ਨੇ। ਪੰਜਾਬ ਦੇ ਹਾਲਾਤ ਬੜੇ ਖਰਾਬ ਹੋਏ ਪਏ ਨੇ ਯਾਰ। ਤੇ ਸਾਰੇ ਭਰਾਵਾਂ ਤੇ ਚੜ੍ਹਦੀ ਕਲਾ ਰੱਖੇ ਪ੍ਰਮਾਤਮਾ ਤੇ ਸਹੀ ਸਲਾਮਤ ਰਹਿਣ। ਕਈਆਂ ਦੇ ਘਰ ਰੁੜ ਗਏ, ਕਈ ਰੀਲਾਂ ਅੱਗੇ ਆਉਣ ਡੀਆਂ ਨੇ, ਕਿਸੇ ਦੀਆਂ ਮੱਝਾਂ ਰੁੜ ਗਈਆਂ। ਓਏ ਹੋਏ। ਪਰ ਗੱਲ ਇਹ ਆ ਦੁੱਖ ਵਾਲੀ ਵੀ ਜਦੋਂ ਪੰਜਾਬ 'ਤੇ ਮੁਸੀਬਤ ਪੈਂਦੀ ਨਾ, ਤੇ ਪੰਜਾਬ ਵੀ ਤਾਂ ਇੰਡੀਆ ਦਾ ਹਿੱਸਾ ਹੀ ਏ। ਪੰਜਾਬ ਨਾਲ ਕੋਈ ਨਹੀਂ ਖੜਦਾ ਤੇ ਪੰਜਾਬ ਹਰੇਕ ਨਾਲ ਖੜਦਾ। ਪੰਜਾਬ ਨੇ ਠੇਕਾ ਲਿਆ ਹਰੇਕ ਨਾਲ ਖੜਨ ਦਾ, ਪਰ ਪੰਜਾਬ ਨਾਲ ਕੋਈ ਨਹੀਂ ਖੜਦਾ। ਕਿੱਡੀ ਦੁੱਖ ਵਾਲੀ ਗੱਲ ਏ। ਤੇ ਚਲੋ ਪਰ ਕੋਈ ਨਹੀਂ, ਨਾ ਖੜਨ, ਪੰਜਾਬ ਆਪਦੇ ਪੈਰਾਂ 'ਤੇ ਹਮੇਸ਼ਾ ਆਪ ਹੀ ਖੜਾ ਹੋ ਹੀ ਜਾਂਦਾ। ਅੱਜ ਨਹੀਂ ਤੇ ਕੱਲ੍ਹ ਇਹ ਲੰਘ ਹੀ ਜਾਣਾ ਸਮਾਂ। ਸਮਾਂ ਉਹ ਨਹੀਂ ਰਿਹਾ, ਜੇ ਚੰਗਾ ਨਹੀਂ ਰਿਹਾ ਤਾਂ ਮਾੜਾ ਵੀ ਨਹੀਂ ਰਹਿਣਾ। ਇਸ ਲਈ ਨਾ ਤੇ ਥੋੜ੍ਹਾ ਜਿਹਾ ਮਾੜੀ ਮੋਟੀ ਸ਼ਰਮ ਕਰਨੀ ਚਾਹੀਦੀ ਹੈ ਤੇ ਪੰਜਾਬ ਨਾਲ ਖੜਨਾ ਚਾਹੀਦਾ ਇੰਡੀਆ ਨੂੰ। ਚਲੋ ਚੱਲਦੇ ਹਾਂ ਆਪਾਂ, ਛੋਟੇ ਮੋਟੇ ਕੰਮ ਚੱਲੇ ਸੀ, ਆਹੀ ਗੱਡੀ ਬਾਰੇ ਪਤਾ ਕਰਨ ਤੇ ਪੁੱਛ ਕੇ ਆਉਂਦੇ ਹਾਂ। ਤੇ ਜੇ ਵਿਹਲਾ ਹੋਇਆ ਮਕੈਨਿਕ ਤਾਂ ਆਪਾਂ ਅੱਜ ਲੈ ਕੇ ਜਾਂਦੇ, ਇਹਨੂੰ ਠੀਕ ਕਰਾਉਂਦੇ ਹਾਂ। ਬਣੇ ਰਹੋ ਵੀਡੀਓ 'ਚ ਅਖੀਰ ਤੱਕ। ਹਾਂਜੀ ਮਿੱਤਰੋ, ਚੱਲ ਪਏ ਆਪਾਂ ਪਟਿਆਲੇ ਵੱਲ ਨੂੰ ਤੇ ਆਹ ਆਪਣੇ ਪਿੰਡ ਦੀ ਝੀਲ ਏ ਤੇ ਮੌਸਮ ਚੈੱਕ ਕਰੋ, ਬੱਦਲ ਪੂਰਾ ਬਣਿਆ ਹਾਲੇ ਵੀ ਗਾੜਾ। ਤੇ ਹਾਂਜੀ ਮਿੱਤਰੋ, ਆਪਾਂ ਪਹੁੰਚੇ ਆ ਮੋਟਰ ਤੇ, ਤੇ ਮੋਟਰ ਤੇ ਵੀ ਪਾਣੀ ਪਾਣੀ, ਚਿੱਕੜ ਚਿੱਕੜ ਹੋਇਆ ਪਿਆ ਪਈ ਤੇ ਵੀ। ਆਹ ਵੇਖੋ, ਪਾਣੀ ਇਧਰੋਂ ਕੱਢ ਕੇ ਇੱਧਰ ਲਾਇਆ ਜਾਣ ਡਿਆ।
ਬੁਰੇ ਹਾਲਾਤ ਹੋਏ ਪਏ ਨੇ ਮੀਂਹ ਨਾਲ, ਤੇ ਹਲੇ ਵੀ ਬੱਦਲ ਐਨ ਕਾਲੀ ਘਟਾ ਛਾਈ ਪਈ ਏ ਵੇਖੋ। ਤੇ ਮੀਂਹ ਨਾ ਹੀ ਆਵੇ ਹੁਣ ਚੰਗਾ, ਕਿਉਂਕਿ ਮੀਂਹ ਨੇ ਤੇ ਹੁਣ ਇੱਕ ਹਿਸਾਬ ਦੀ ਬਰਬਾਦੀ ਹੀ ਲਿਆਉਣੀ, ਅੱਗੇ ਬੜੀ ਲੈਣ ਦੀ ਏ। ਹਾਲਾਤ ਬਹੁਤ ਮਾੜੇ ਕੀਤੇ ਪਏ ਨੇ ਮੀਂਹ ਨੇ। ਤੇ ਇਸ ਟਾਈਮ ਪੰਜਾਬ ਦੇ ਹਾਲਾਤ ਸਾਰੇ ਵਹਿੰਦੇ ਹੀ ਪਏ ਨੇ ਫੋਨਾਂ ਤੇ ਕੀ ਬਣੇ ਪਏ ਨੇ। ਤੇ ਇਸ ਤੋਂ ਬਾਅਦ ਤਾਂ ਹੁਣ ਹਲੇ ਮੈਂ ਹੁਣ ਵੇਂਹਦਾ ਪਿਆ ਨਿਊਜ਼, ਕਹਿੰਦੇ ਪਤਾ ਨਹੀਂ ਤੀਹ ਹਜ਼ਾਰ ਕਿਊਸਕ ਪਾਣੀ ਛੱਡਿਆ ਹੈ, ਤੇ ਜੇ ਦੋ ਲੱਖ ਕਿਊਸਕ ਪਾਣੀ ਛੱਡਤਾ ਨਾ ਤੇ ਪੰਜਾਬ ਦੇ ਹਾਲਾਤ ਕੀ ਬਣ ਜਾਣੇ ਨੇ। ਤੇ ਨਾ ਹੀ ਹੋਵੇ ਰੱਬਾ, ਹੁਣ ਮੀਂਹ ਹਟ ਜੇ ਤੇ ਪਾਣੀ ਥੱਲੇ ਘਟਣ ਲੱਗ ਜੇ ਤੇ ਚੰਗਾ। ਤੇ ਹੁਣ ਪੌਂਗ ਡੈਮ 'ਚ ਵੀ ਪਾਣੀ ਛੱਡਤਾ ਕਹਿੰਦੇ ਨੇ, ਗੇਟ ਖੋਲ੍ਹਤੇ ਨੇ, ਫਲੱਡ ਗੇਟ, ਤੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੋਏ ਪਏ ਨੇ। ਤੇ ਪਾਕਿਸਤਾਨ 'ਚ ਵੀ ਬੜੇ ਹਾਲਾਤ ਮਾੜੇ ਹੋਏ ਪਏ ਨੇ ਇਸ ਟਾਈਮ, ਪਾਣੀ ਉੱਧਰ ਵੀ ਬੜਾ ਜ਼ਿਆਦਾ। ਕਰਤਾਰਪੁਰ ਸਾਹਿਬ ਮੇਨ ਜਗ੍ਹਾ ਜਿਹੜੀ ਆਪਣੀ ਗੁਰੂ ਘਰ, ਉੱਥੇ ਪਾਣੀ ਇੰਨਾ ਇੰਨਾ ਵੀ ਦਰਵਾਜ਼ੇ ਡੁੱਬੇ ਪਏ ਨੇ ਗੁਰੂ ਘਰ ਦੇ, ਇੰਨੇ ਮਾੜੇ ਹਾਲਾਤ ਨੇ। ਹਾਂਜੀ ਮਿੱਤਰੋ, ਆਪਾਂ ਪਹੁੰਚ ਗਏ ਸਨੌਰੀ ਅੱਡੇ, ਪਟਿਆਲੇ ਆਏ ਸਾਂ ਆਪਾਂ, ਗੱਡੀ ਦਾ ਸਮਾਨ ਜਾਂ ਪਤਾ ਕਰਨਾ ਸੀ, ਕੰਡੈਕਸਰ ਮੇਨ। ਯਾਰ ਆਪਾਂ ਪੰਜੇਟਿਆਂ ਪੁੱਛਣਾ ਸੀ, ਬਿੱਟੂ ਚੱਲਦਾ ਜੇ ਮਿਲ ਜਾਂਦਾ।
ਨਹੀਂ, ਇਹਨੂੰ ਕਬਾੜੀ ਮਾਰਕੀਟ
ਨਾਲ ਮੇਰੇ ਦਵਿੰਦਰ ਸਿੰਘ ਖਾਲਸਾ ਜੀ। ਤੇ ਇੱਧਰ ਬਚਾਅ, ਹਾਲੇ ਤੱਕ ਤਾਂ ਪਾਣੀ ਨਹੀਂ ਹੈਗਾ ਨਹਿਰਾਂ ਨੂਰਾਂ 'ਚ। ਤੇ ਆਹ ਗਰਾਊਂਡ ਬਣਾਤਾ, ਇੱਥੇ ਟੂਰਨਾਮੈਂਟ ਹੁੰਦੇ ਨੇ ਹੁਣ, ਬਹੁਤ ਵਧੀਆ ਬਣਾਤਾ। ਪਟਿਆਲੇ ਹੁਣ ਗੇੜਾ ਨਹੀਂ ਲੱਗਦਾ ਕਿੰਨਾ ਕਿੰਨਾ ਚਿਰ, ਨਹੀਂ ਤਾਂ ਰਹੀਦੇ ਹੀ ਪਟਿਆਲੇ ਸੀ ਕੋਈ ਟਾਈਮ ਸੀ। ਤੇ ਹੁਣ ਆਪਾਂ ਅੱਗੇ ਕਿੱਥੇ ਜਾਂਦੇ ਆ, ਬਣੇ ਰਹੋ ਵੀਡੀਓ 'ਚ, ਤੁਹਾਨੂੰ ਵਿਖਾਵਾਂਗੇ ਕਿਵੇਂ ਦਿਨ ਗੁਜ਼ਰਦਾ ਆਪਣਾ ਤੇ ਕਿੱਧਰ ਕਿੱਧਰ ਜਾਂਦੇ ਆ, ਜੁੜੇ ਰਹੋ ਨਾਲ। ਆਪਾਂ ਆਏ ਆ ਸ਼ੀਤਲਾ ਮਾਤਾ ਦੇ ਮੰਦਿਰ ਵਾਲੀ ਸਾਈਡ ਤੇ। ਇਹ ਕਿਹੜੀ ਕਲੋਨੀ ਵੱਜਦੀ ਬਿੱਟੂ ਇਹ? ਚੱਲ ਜਿਹੜੀ ਇਹ ਸਨੌਰੀ ਅੱਡਾ ਵਾਲਾ ਏਰੀਆ ਹੀ ਏ, ਕਿਲਾ ਚੌਂਕ ਵਾਲੀ ਸਾਈਡ ਤੇ ਜਾ ਰਹੇ ਆ ਆਪਾਂ।
ਕਿਲਾ ਚੌਕ
ਤੇ ਵੇਖੋ ਰੌਣਕਾਂ ਬਾਜ਼ਾਰ ਤੇ ਬੱਦਲਵਾਈ ਦਾ ਮੌਸਮ ਏ। ਆਹ ਸ਼ੀਤਲਾ ਮਾਤਾ ਦਾ ਮੰਦਿਰ ਏ। ਇਹ ਮੈਨੂੰ ਇੱਕ ਵਾਰੀ ਮਾਤਾ ਹੋਈ ਸੀ ਨਿੱਕੇ ਹੁੰਦੇ, ਜੈ ਮਾਤਾ ਰਾਣੀ। ਤੇ ਇੱਥੋਂ ਮੈਂ ਠੀਕ ਹੋਇਆ ਸੀ ਮਾਤਾ ਦੇ ਮੰਦਿਰ ਚੋਂ, ਤਾਂ ਮੈਂ ਐਡਾ ਵੱਡਾ ਹੋਇਆ ਵਾਂ ਫਿਰ, ਐਡਾ ਵੱਡਾ। ਦਲੀਪ ਸਿੰਘ ਖਾਲੀ ਪਿੱਛੇ ਫੈਨ ਆਵਾਜ਼ਾਂ ਮਾਰਨ ਡਏ ਨੇ, ਭਾਜੀ ਫੋਟੋ ਖਿਚਾ ਲਓ। ਮੈਂ ਨਾ ਹਲੇ ਨਹਾ ਧੋ ਕੇ ਨਹੀਂ ਨਹਾਏ, ਫੋਟੋ ਇਸ ਕਰਕੇ ਨਹੀਂ ਖਿਚਾਈ। ਮੈਨੂੰ ਫੇਰ ਦੁਬਾਰਾ ਗੱਲਾਂ ਬਾਪੂ ਦੱਸ ਲਾਹੌਰ ਦੀਆਂ।
ਸਾਬਾ ਨਾਲ ਸੀ ਤਾਂਦੀਆਂ ਵਾਲਾ, ਸਾਬਾ ਨਾਲ ਸੀ ਤੇਰੇ ਕੱਲ। ਆਪਾਂ ਪਹੁੰਚ ਗਏ ਗੇਟ 'ਚ। ਕਿਹੜਾ ਗੇਟ ਆ? ਕਿਲਾ ਚੌਂਕ 'ਚ। ਬਲਵਿੰਦਰ ਜਿੱਥੋਂ ਖਾਂਦਾ ਹੁੰਦਾ ਪਾਉ ਬਾਜੀ। ਤੇ ਇੱਥੇ ਵੀ ਮਾਤਾ ਦਾ ਮੰਦਿਰ ਏ, ਸ਼੍ਰੀ ਰਾਜੇਸ਼ਵਰ ਮੰਦਿਰ। ਲਓ ਜੀ, ਕਰੋ ਦਰਸ਼ਨ। ਜੈ ਮਾਤਾ ਰਾਣੀ ਦੀ, ਜੈ ਸ਼ਿਵ ਸ਼ੰਕਰ। ਇੱਧਰ ਆ ਗਈ ਥਾਣਾ ਕੋਤਵਾਲੀ, ਇੱਧਰ ਕੋਤਵਾਲੀ ਆ ਗਈ। ਇੱਥੇ ਵੀ ਚੱਕਰ ਪਿਆ ਸੀ ਇੱਕ ਵਾਰੀ, ਜੈ ਬਾਬੇ ਦੀ, ਹੁਣ ਨਾ ਪਵੇ। ਤੇ ਇੱਧਰ ਆ ਗਿਆ ਕਿਲਾ। ਕਿਲਾ ਤਾਂ ਸਭ ਨੂੰ ਪਤਾ ਹੀ, ਵੇਖਿਆ ਹੀ ਹੋਣਾ। ਤੇ ਇੱਧਰ ਕਿਲਾ ਚੌਂਕ ਆ ਗਿਆ। ਆਪਾਂ ਹੁਣ ਕਿਲਾ ਚੌਂਕ 'ਚ ਇਸ ਟਾਈਮ। ਤੇ ਇੱਥੇ ਕਹਿੰਦੇ ਹਰੇਕ ਤਰ੍ਹਾਂ ਦੀ ਸ਼ੋਪਿੰਗ, ਵਿਆਹ ਸ਼ਾਦੀਆਂ ਦੀ, ਸਾਰਾ ਮਾਲ ਇੱਧਰ ਮਿਲਦਾ, ਸਸਤਾ ਮਹਿੰਗਾ, ਜੁੱਤੀਆਂ। ਬਾਕੀ ਅਸੀਂ ਬੁਲਟ ਤੇ ਆਵਾਜ਼ ਨੂੰ ਐਡਜਸਟ ਕਰਿਆ ਜੇ, ਆਵਾਜ਼ ਜੇ ਜ਼ਿਆਦੀ ਬੁਲਟ ਦੀ ਆਉਂਦੀ ਹੋਵੇ, ਮੇਰੀ ਘੱਟ ਆਉਂਦੀ ਹੋਵੇ ਤੇ ਆਪਦੀ ਸੈਟਿੰਗ ਕਰ ਲਿਆ ਜੇ। ਬਾਕੀ ਪਟਿਆਲੇ ਹਲੇ ਤੱਕ ਬਚਾਅ ਏ ਪਾਣੀ ਦਾ, ਤੇ ਪਰਮਾਤਮਾ ਬਚਾ ਹੀ ਰੱਖੇ, ਕਿਉਂਕਿ ਦੋ ਹਜ਼ਾਰ ਤੇਈ ਚ ਜਿਹੜੇ ਹਾਲਾਤ ਬਣੇ ਸਨ ਅਰਬਨ ਸਟੇਟ ਫੇਸ ਵਨ ਚ, ਅਸੀਂ ਆਏ ਸਾਂ ਇੱਥੇ ਤੇ ਸਾਨੂੰ ਯਾਦ ਏ ਕੀ ਹਾਲਾਤ ਸਨ। ਲੋਕਾਂ ਦੀਆਂ ਗੱਡੀਆਂ, ਲੋਕਾਂ ਦੇ ਘਰ, ਬਹੁਤ ਬੁਰੇ ਹਾਲਾਤ ਸਨ। ਤੇ ਮੀਂਹ ਰੁਕ ਜਾਣਾ ਚਾਹੀਦਾ ਹੁਣ ਬਸ। ਆਪਾਂ ਵਾਰ-ਵਾਰ ਇਹੀ ਕਹਿ ਰਹੇ ਹਾਂ ਵਲੌਗ 'ਚ ਵੀ ਮੀਂਹ ਰੁਕ ਜੇ ਤੇ ਹਾਲਾਤ ਦੁਬਾਰਾ ਉਹੀ ਹੋ ਜਾਣ। ਤੇ ਬਾਕੀ ਆ ਚੈੱਕ ਕਰੋ, ਇੱਥੋਂ ਸਾਹਮਣੇ ਆ ਗਿਆ ਚਰਨ ਜੂਸ। ਇੱਥੇ ਜੂਸ ਪੀਂਦੇ ਹੁੰਦੇ ਸੀ ਅਸੀਂ, ਹੁਣ ਕਦੀ ਪੀਤਾ ਹੀ ਨਹੀਂ। ਹੁਣ ਜੂਸੋ ਜੂਸ ਹੋਏ ਪਏ ਆ, ਕੰਜੂਸ ਹੋਏ ਪਏ ਆ। ਆਪਾਂ ਆ ਗਏ ਹੁਣ ਏਸੀ ਮਾਰਕੀਟ ਵਾਲੀ ਸਾਈਡ ਤੇ, ਤੇ ਅੱਗੇ ਜੱਗੀ ਸਵੀਟ ਆ ਜਾਣਾ। ਲਓ ਜੀ, ਮੈਂ ਨਾ ਬਿੱਟੂ, ਇਹ ਮੈਨੂੰ ਤੂੰ ਵੀ ਚੱਲ ਵੇਖਣਾ ਹੀ ਵੇ ਬਚਪਨ ਤੋਂ ਲੈ ਕੇ ਆ, ਬਾਜ਼ਾਰ ਚ ਰੌਣਕ ਐਵੇਂ ਹੀ ਰਹੀ ਹਮੇਸ਼ਾ ਹਨਾ। ਤੂੰ ਸਵੇਰੇ ਆ ਜਾ, ਤੂੰ ਸ਼ਾਮੀ ਆ ਜਾ, ਤੂੰ ਰਾਤੀ ਆ ਜਾ, ਇੱਥੇ ਨਹੀਂ ਰੌਣਕ ਘਟਣੀ। ਜਿਵੇਂ ਬੱਸ ਸਟੈਂਡ ਹੁਣ ਉਧਰੋਂ ਚੁੱਕਿਆ ਗਿਆ, ਦੂਜੇ ਪਾਸੇ ਚਲਾ ਗਿਆ, ਤੇ ਬੱਸ ਸਟੈਂਡ ਵਾਲਾ ਪਾਸਾ ਉਜੜਿਆ ਪਿਆ, ਪਰ ਇੱਥੇ ਵੇਖ ਲੈ ਇਹੀ ਇਹੀ ਕੁਛ ਰਹਿੰਦਾ ਇੱਥੇ ਵੀ ਐਵੇਂ ਵੀ ਇੱਧਰ, ਕਿਉਂਕਿ ਦੁਕਾਨਾਂ ਦੁਕੂਨਾਂ ਜ਼ਿਆਦੀਆਂ ਨੇ ਯਾਰ ਹਨਾ, ਵੀ ਸਾਰਾ ਮੇਨ ਸਟੇਸ਼ਨ ਹੀ ਪਟਿਆਲੇ ਦਾ ਇਹ ਆ ਵੀ ਜਿੱਥੋਂ ਹਰੇਕ ਆਈਟਮ, ਹਰੇਕ ਤਰ੍ਹਾਂ ਦੀ ਸ਼ੋਪਿੰਗ ਹੋ ਜਾਂਦੀ ਏ, ਵਿਆਹ ਸ਼ਾਦੀਆਂ ਦੀ ਵੀ ਆਪਣਾ ਹਰੇਕ ਤਰ੍ਹਾਂ ਦੀ ਸ਼ੋਪਿੰਗ ਹੋ ਜਾਂਦੀ ਏ।
ਵੀਡੀਓ ਲੰਮੀ ਕਰ ਲੈਣੀ ਮੈਂ ਜਿਆਦੀ ਬਾਜ਼ਾਰ ਵਿਖਾ ਵਿਖਾ ਕੇ। ਚਲੋ ਕੋਈ ਗੱਲ ਨਹੀਂ, ਅੱਜ vlog ਵੀ ਬੜੇ ਦਿਨਾਂ ਬਾਅਦ ਦੋ ਪਾਰਟਾਂ 'ਚ ਪਾ ਦਾਂਗੇ, ਵਨ ਪਾਰਟ ਟੂ ਪਾਰਟ 'ਚ। ਪਰ ਪਟਿਆਲੇ ਦੀ ਵੀਡੀਓ ਤਾਂ ਅੱਜ ਬਣਾਉਣੀ ਬਣਾਉਣੀ ਹੈ। ਹਾਂ, ਜਿਊਲਰੀ ਵੇ ਕਿੰਨੀ ਹੈ। ਜੱਗੀ ਲੰਘ ਗਿਆ? ਨਹੀਂ, ਜੱਗੀ ਆ ਗਿਆ। ਆਹ ਕਿਹੜਾ ਆ ਗਈ ਬੱਚਿਆਂ ਦੇ ਕੱਪੜੇ। ਆਹ ਆ ਗਈ ਆਪਣਾ ਫੇਵਰੇਟ ਸਵੀਟਸ। ਇੱਥੇ ਅੰਕਲ ਲੱਗਾ ਹੁੰਦਾ ਸੀ ਕਿਸੇ ਟਾਈਮ। ਇੱਥੇ ਲੜਾਈਆਂ ਚੜਾਈਆਂ ਵੀ ਹੋਈਆਂ ਕਦੀ ਕਦੀ। ਆਏ ਹਾਏ ਹਾਏ, ਵੇਲਾ ਵੇਲਾ ਨਹੀਂ ਆਉਣਾ ਮੁੜ ਕੇ, ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ। ਆਪਾਂ ਪਹੁੰਚ ਗਏ ਹੁਣ ਸਾਨੀ ਢਾਬੇ ਵੱਲ। ਆ ਆ ਗਿਆ ਇੱਧਰ ਸਾਨੀ ਏਸੀ ਮਾਰਕੀਟ। ਇਹ ਜਾ ਰਿਹਾ ਹੁਣ ਆਪਾਂ ਮੋਦੀ ਮੋਤੀ ਮੋਤੀ ਕਾਲਜ ਵਾਲੀ ਸਾਈਡ ਤੇ, ਮੋਤੀ ਗੇਟ ਆਏਗਾ ਹੁਣ। ਆਪਾਂ ਨੂੰ ਕੰਮ ਕਿੱਥੇ ਆ? ਕੰਮ ਕਿੱਥੇ ਆ ਆਪਾਂ ਨੂੰ?
ਆਪਾਂ ਸਾਈ ਮਾਰਕੀਟ ਤੇ ਲੀਲਾ ਬਾਉਲ।
ਹਾਂ, ਆਪਾਂ ਗੱਡੀ ਦਾ ਸਮਾਨ ਪਤਾ ਕਰਨਾ ਨਾ ਪਹਿਲਾਂ। ਹੁਣ ਆਪਾਂ ਵਧ ਰਹੇ ਹਾਂ ਸਾਈ ਮਾਰਕੀਟ ਵੱਲ ਨੂੰ। ਤਾਂ ਉਹਨਾਂ ਨਾਲ ਸੀ ਥੋੜ੍ਹੀ ਜਿਹੀ ਮੈਨੂੰ ਆਦਤ ਤੇ ਆਪਣਾ ਵੀਡੀਓ ਵਾਲੇ ਵਹਿੰਦੇ ਪਏ ਨੇ ਜਿਹੜੇ ਕਹਿਣ ਘੜੀ ਮੁੜੀ ਕਹਿ ਦਿੰਦਾ ਨਾਲ ਸੀ, ਉਹ ਮੈਨੂੰ ਆਦਤ ਪਈ ਕਹਿਣ ਦੀ, ਟੋਨਾ ਨਾਲ ਸੀ, ਸਾਬਾ ਨਾਲ ਸੀ। ਤੇ I don't think Tona, I don't think Saba, everything nothing too much, so I cannot come to school, kindly grant me leave for one day. I I thirsty ਕਰੋ। ਲੋ ਜੀ, ਹੁਣ ਆਪਣਾ ਪ੍ਰਵੇਸ਼ ਕਰ ਚੁੱਕੇ ਆ ਸਾਈ ਮਾਰਕੀਟ 'ਚ। ਸਵਾਗਤ ਏ ਸਾਡੇ ਦੋਵਾਂ ਦਾ, ਭਰਵਾਂ ਸਵਾਗਤ ਏ। ਤੇ ਅੱਗੇ ਖੜੇ ਨੇ ਸਵਾਗਤ ਕਰਨ ਵਾਸਤੇ ਲੋਕ, ਹਾਰ ਲੈ ਕੇ ਖੜੇ ਨੇ ਵੀ ਕਦੋਂ ਆਉਣਗੇ ਬਿੱਟੂ ਜੀ। ਲੋ ਜੀ, ਹੁਣ ਆਪਾਂ ਮੇਨ ਜਗ੍ਹਾ ਤੇ ਪਹੁੰਚ ਕੇ ਬਾਕੀ ਵੀਡੀਓ ਬਣਾਵਾਂਗੇ। ਲੋ ਜੀ, ਪਹੁੰਚ ਗਏ ਆਪਾਂ ਸਾਈ ਮਾਰਕੀਟ। ਆ ਆ ਗਏ ਸਾਈ ਮਾਰਕੀਟ, ਵੇਖੋ ਗੱਡੀਆਂ ਹੀ ਗੱਡੀਆਂ। ਹੁਣ ਆਪਾਂ ਪਤਾ ਕਰਦੇ ਹਾਂ ਕੰਡੈਂਸਰ, ਸਵੀਟੀ ਜੀਪ ਸੈਂਟਰ, ਇੱਥੇ ਕਾਰਾਂ ਅਸਲੀ ਸਪੇਅਰ ਪਾਰਟਸ, ਇੱਥੇ ਪਤਾ ਕਰਦੇ ਹਾਂ ਕੰਡੈਂਸਰ ਗੱਡੀ ਦਾ। ਆ ਆ ਗਿਆ ਜੀ ਰਾਜ ਦਾ ਮਹਿਲ, ਮਹਾਰਾਜਾ ਪਟਿਆਲਾ, ਟਿੱਕਰੀ ਵਾਲਾ ਸਰਦਾਰ। ਤੇ ਇਸ ਟਾਈਮ ਆਪਾਂ ਵਧ ਰਹੇ ਹਾਂ ਫੁਹਾਰਾ ਚੌਂਕ ਨੂੰ।
ਆਹ ਸੜਕ ਜਾਂਦੀ ਏ ਬਾਰਾਂ ਦਰੀ ਨੂੰ, ਆ ਗਈ। ਤੇ ਅੱਗੇ ਆਪਣਾ ਆ ਗਿਆ ਫੇਵਰਟ ਮੈਨੂ ਪਰੌਂਠਿਆਂ ਵਾਲਾ। ਆਏ ਹਾਏ ਹਾਏ, ਆਲੂ ਦੇ ਪਰੌਂਠੇ ਬਿੱਟੂ ਜੰਨਤ 'ਚ ਲੈ ਜਾਂਦੇ ਹਨ ਇੱਕ ਵਾਰੀ। ਅੱਗੇ ਫੁਹਾਰੇ ਚੱਲ ਰਹੇ ਨੇ ਅੱਜ ਫੁਹਾਰਾ ਚੌਂਕ ਦੇ, ਬੜੀ ਖੁਸ਼ਖਬਰੀ ਵਾਲੀ ਗੱਲ ਏ ਸਾਰੇ ਪੰਜਾਬ ਵਾਸਤੇ। ਆ ਆ ਗਿਆ ਮੈਨੂ ਪਰਾਂਠਾ ਤੇ ਨਾਲ ਹੀ ਫੂਲ ਥੀਏਟਰ ਤੇ ਆਹ ਫੁਹਾਰੇ ਚੱਲਣ ਡਏ ਜੇ। ਲੈ ਜੀ, ਅਸੀਂ ਬੜੇ ਵਧਾਈ ਦੇ ਪਾਤਰਾਂ 'ਚ ਅਸੀਂ ਜਿਹੜੇ ਫੁਹਾਰੇ ਚੱਲਣ ਡਏ ਨੇ। ਤੇ ਸਾਬਾ ਨਾਲ ਸੀ ਇਧਰੋਂ ਵੇ ਫੁਹਾਰੇ, ਆਏ ਹਾਏ ਓਏ, ਤੂੰ ਨਾ ਵੇਖ ਮੈਨੂੰ ਵੇਖ। ਆ ਆ ਗਿਆ ਪੈਟਰੋਲ ਪੰਪ ਫੁਹਾਰਾ ਚੌਂਕ ਵਾਲਾ। ਤੇ ਮਰੂਦਾਂ ਦੀ ਮੈਂ ਲਾ ਲਈ ਰੇੜੀ, ਲੈ ਆਇਆ ਮੰਡੀਓਂ ਭਰ ਕੇ, ਉਹ ਦੇਵਾਂ ਚਹੋਕਾ ਚੌਂਕ 'ਚ ਖੜ ਕੇ। ਲਓ ਜੀ, ਟਿੱਪਰ ਤਿਆਰ ਏ, ਲੈਂਟਰ ਪੈ ਰਿਹਾ। ਹੁਣ ਇਹ ਸੜਕ ਜਾ ਰਹੀ ਏ ਲੀਲਾ ਭਵਨ ਨੂੰ, ਲੀਲਾ ਭਵਨ ਨੂੰ, ਲੀਲਾ ਭਵਨ ਨੂੰ। ਆਵਾਜ਼ ਵੇਖੋ ਮੇਰੀ ਕਿਵੇਂ ਗੂੰਜ ਰਹੀ ਏ। ਤੇ ਸਿਕਿਉਰਿਟੀ ਗਾਰਡ ਬਹੁਤ ਘੂਰ ਕੇ ਵੇਖ ਰਿਹਾ ਸੀ ਸਾਡੇ ਵੱਲ। ਇੱਥੇ ਟੀ-ਸ਼ਰਟਾਂ ਕੋਈ, ਓਏ ਹੋਏ ਹੋਏ ਬਿੱਟੂ, ਆਹ ਇੱਕ ਜੋਨ ਕਾਲੇ ਕੋਲ। ਬਾਬੇ ਤੂੰ ਇੱਕ ਗੱਲ ਹੁਣ ਮਜ਼ਾਕ ਨਹੀਂ, ਇਹੋ ਜਿਹੀਆਂ ਟੀ-ਸ਼ਰਟਾਂ ਨਾ ਆਪਣੇ ਕੋਲ ਤਾਂ ਪਹੁੰਚਦੀਆਂ ਦਸ ਸਾਲਾਂ ਬਾਅਦ, ਜਿਹੜੇ ਇਹਨਾਂ ਕੋਲ ਕਲਰ ਨੇ, ਜਿਹੜੇ ਬ੍ਰਾਂਡ ਨੇ। ਇੱਕ ਗੇੜਾ ਮਾਰ ਲੈ ਸਿਰਫ ਮੇਰੇ ਕਹੇ ਤੇ, ਆਪਾਂ ਲੈਂਦੇ ਨਹੀਂ। ਇੱਥੋਂ ਐਨ ਘੁਮਾ ਲੈ, ਡੱਬਾ ਦੇ ਲੈ ਪਹਿਲਾਂ, ਡੱਬਾ ਦੇ ਲੈ, ਵਾਪਸੀ ਤੇ ਕਰ ਰਿਹਾ, ਵਾਪਸੀ ਤੇ।
ਇੱਕ ਇੱਕ ਆਪਾਂ ਜੂਡੀਓ ਤੋਂ ਵੀ ਜਾਣਾ ਵਾ, ਜੂਡੀਓ ਤੋਂ ਜੂਡੀਓ ਤੋਂ ਵੀ ਜਾਵਾਂਗੇ।
ਹਾਂ ਵਾਪਸ ਹੈ ਕਿਹਦੇ ਵੱਲੋਂ?
ਜੂਡੀਓ ਜਿਹੜੇ ਪੀਵੀਆਰ ਦੇ ਕੋਲ,
ਨਹੀਂ ਉਹ ਵਾਲਾ ਚੰਗਾ ਲੱਗਦਾ।
ਉਹਦੇ ਤੇ ਭੈਣ ਚੋ ਇੱਕ ਸੌ ਨੱਬੇ ਰੁਪਏ ਦੀ ਟੀ-ਸ਼ਰਟ ਹੈ, ਨੱਬੇ ਰੁਪਏ।
ਇੱਕ ਸੌ ਇੱਕ ਹੁਣੇ ਲੈ ਲਾਂਗਾ, ਜੇ ਤੂੰ ਨਾ ਦਵਾਈ ਤਾਂ ਕਹਿ ਦੀ। ਆ ਗੋਪਾਲ ਕੋਲ ਪਹੁੰਚ ਗਿਆ ਸੱਜਣੋ। ਬਿੱਟੂ ਦਾ ਸਿਰ ਵਿੱਚ ਆ ਜਾਂਦਾ, ਪੰਗਾ ਉੱਥੇ ਪੈ ਜਾਂਦਾ।
ਮੈਂ ਕੱਟ ਕੇ ਥੱਲੇ ਰੱਖ ਦੇ।
ਆ ਕੇ ਐਫ ਸੀ ਆ ਗਿਆ,
ਕੋਈ ਨੀ, ਉਹ ਲੈ ਲਾ
ਕੇ ਐਫ ਸੀ ਨਹੀਂ ਆਇਆ, ਆਹੀ ਆ ਗਏ ਉੱਥੇ ਕੇ ਐਫ ਸੀ ਕੋਲ। ਤੇ ਇਧਰਲੇ ਪਾਸੇ ਉਹੀ ਆਪਣਾ ਜਿਹੜੇ ਇੰਸਟੀਚਿਊਟ ਹੁੰਦੇ ਨੇ, ਜਿੰਨੇ ਇੰਸਟੀਚਿਊਟ ਨੇ, ਆਈਲੈਟਸ ਵਾਲੇ ਸੈਂਟਰ ਨੇ, ਸਭ ਲੀਲਾ ਭਵਨ ਨੇ। ਕੋਈ ਵੈਸਟਰਨ ਯੂਨੀਅਨ ਹੈ, ਕੋਈ ਫਲਾਣਾ ਹੈ, ਕੋਈ ਬੈਕਡੋਨਰ ਹੈ, ਕੋਈ ਮੈਂ ਨਾ ਕੋਈ ਪੀਜੇ ਵਾਲਾ, ਕੋਈ ਜੈਸ ਬੈਂਕ, ਕੋਈ ਵਿਸ਼ਾਲ ਬੈਂਕ ਤੋੜ ਲੇਗਾ। ਤੇ ਉਸ ਤੋਂ ਬਾਅਦ ਵਿਸ਼ਾਲ ਮੈਗਾ ਮਾਰਟ ਸਾਹਮਣੇ ਆ, ਤੁਹਾਡੀ ਸਕਰੀਨ ਦੇ ਉੱਤੇ ਵਿਸ਼ਾਲ ਆ ਰਿਹਾ ਹੈ, ਯੈਸ ਬੈਂਕ ਆ ਰਿਹਾ ਹੈ।
ਆਹ ਲੋ ਆ ਗਿਆ ਜੇ ਸਾਰਾ, ਇਹ ਸਾਰਾ ਲੀਲਾ ਭਵਨ ਹੈ। ਦਰਸ਼ਨ ਲੱਖੇ ਵਾਲਾ ਹਾਰ ਚੱਲਾ ਏ, ਜਿੰਨੀ ਬਾਜੀ ਮਾਰਨੀ ਸੀ ਮਾਰ ਚੱਲਾ ਏ।
ਆਹ ਜੀ ਬਸ
ਆਹ ਡੋਮੀਨੋ ਤੇ ਡੱਬਾ ਦੇਣਾ ਸੀ ਫੋਨ ਦਾ ਆਪਾਂ, ਆ ਰਿਪੇਅਰ ਮਾਈ ਫੋਨ ਵਾਲਿਆਂ ਕੋਲ ਇਹ ਆ ਰਿਹਾ ਤੇ ਦੇਤਾ। ਹੁਣ ਦਵਿੰਦਰ ਸਿੰਘ ਜੀ ਨੇ ਬੁਲਟ ਵਾਪਸ ਮੋੜ ਲਿਆ ਤੇ ਚੱਲੇ ਆ ਵਾਪਸ। ਸਾਹਮਣੇ ਡੋਮੀਨੋਜ਼ ਹੈ। ਤੇ ਚਲੋ ਜੀ,
ਟ੍ਰਿਪਲ ਜ਼ੀਰੋ ਵਨ ਆ ਰਹੀ ਗੱਡੀ।
ਟ੍ਰਿਪਲ ਜ਼ੀਰੋ ਵਨ ਗੱਡੀ ਆ ਰਹੀ, ਬਿੱਟੂ ਨੇ ਦੱਸਿਆ ਮੈਨੂੰ। ਬਾਰਾਂ ਤਰੀਕ ਗਾਰਡਨ
ਸਾਡਾ ਫੇਵਰਟ ਗਾਰਡਨ, ਯਾਦਾਂ ਸਾਡੀਆਂ ਪੁਰਾਣੀਆਂ।
ਜਾਤ ਪਾਤ ਤੋਂ ਦੂਰ ਨੀ। ਮਹਾਰਾਣੀ ਕਲੱਬ ਆ ਗਿਆ ਬਈ, ਇੱਥੇ ਮਣੀ ਖੇਡਦਾ ਸੀ ਕ੍ਰਿਕਟ। ਕਹਿਣਾ ਕੁਝ ਹੋਰ ਨਾ, ਲਿਖਿਆ ਤੇ ਜ਼ੋਰ ਨਾ, ਮਰ ਗਿਆ ਤੇ ਮਗਰੋਂ ਲੋਕੀ ਪਾਉਂਦੇ ਕਹਾਣੀਆਂ, ਮਾਨਾ ਮਰ ਜਾਣਾ ਉਹ ਪਿੱਛੇ ਯਾਦਾਂ ਰਹਿ ਜਾਣੀਆਂ। ਇਹ ਗੀਤ ਬਹੁਤ ਔਖਾ ਲਿਖਿਆ ਹੈ ਤੇ ਭਾਈ ਐਡੀ ਕਿਹੜੀ ਜਾਨ ਤੰਗ ਸੀ ਜਿਹੜਾ ਲਿਖਣਾ ਸੀ। ਹਾਸੇ ਬੜੇ ਲਾਉਂਦੇ ਭਾਈ ਤੇ ਛੇਤਰਾਂ ਵਾਲੇ ਕੰਮ ਕਰ। ਤੇ ਗੀਤ ਬਹੁਤ ਸੋਹਣਾ ਹੈ। ਆਹ ਕਿੰਨੀ ਛਾਂ ਹੈ ਨਾ, ਇਹ ਦਰਖਤ ਬੜੀ ਚੀਜ਼ ਨੇ। ਬਾਰਾਂ ਦਰੀ ਚ ਬਹੁਤ ਦਰਖਤ ਹੈ, ਬਹੁਤ ਦਰਖਤ ਆ। ਲਓ ਜੀ, ਹੁਣ ਆਪਾਂ ਪਹੁੰਚ ਗਏ ਦੁਖਨਿਵਾਰਨ ਵਾਲੀ ਸਾਈਡ ਤੇ, ਲਾਈਟਾਂ ਜਗਣ ਡੀਆਂ ਈ। ਯਾਦਗਿਰੀ ਗੇਟ ਹੈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪੰਜ ਸੌ ਸਾਲਾ ਪ੍ਰਕਾਸ਼ ਪੂਰਬ ਪੂਰਬ ਨੂੰ ਸਮਰਪਿਤ ਭਾਈ ਮੋਤੀ ਦਾਸ ਜੀ ਕੇ ਮਤੀ ਦਾਸ ਜੀ, ਮਤੀ ਦਾਸ ਜੀ, ਹਾਂ ਭਾਈ ਦਿਆਲਾ ਜੀ ਤੇ ਭਾਈ ਮਤੀ ਦਾਸ ਜੀ।
ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ।
ਹਾਂ, ਤੇ ਆ ਆ ਗਿਆ ਅੱਡਾ, ਅੱਡਾ ਕੀ ਮਤਲਬ ਸਰਹੰਦ ਦਾ ਉਹ। ਤੇ ਆ ਉੱਤੋਂ ਦੀ ਫਲਾਈਓਵਰ ਬਣਾਤਾ ਹੋਇਆ, ਪਹਿਲਾਂ ਕੋਈ ਨਹੀਂ ਸੀ ਵੀ ਜਿਨ੍ਹਾਂ ਨੇ ਗੁਰੂ ਘਰ ਜਾਣਾ ਇਧਰੋਂ ਚੜ੍ਹਦੇ ਨੇ ਉੱਤੋਂ ਪੌੜੀਆਂ ਤੋਂ ਤੇ ਐ ਉੱਤੋਂ ਦੀ ਲੰਘ ਕੇ ਸਿੱਧਾ ਇੱਥੇ ਆ ਕੇ ਉਤਰ ਜਾਂਦੇ ਨੇ। ਸੜਕ ਪਾਰ ਕਈ ਵਾਰ ਬੱਚੇ ਬੁੱਚਿਆਂ ਨੂੰ ਔਖਾ ਹੋ ਜਾਂਦਾ ਸੀ, ਤੇ ਆਹ ਵਧੀਆ ਕੀਤਾ ਫਲਾਈਓਵਰ ਬਣਾ ਕੇ। ਚਲੋ ਜੀ, ਹੁਣ ਆਪਾਂ ਅੱਗੇ ਚੱਲੇ ਆ ਨਾਨ ਭਟੂਰੇ, ਨਾਨ ਛੋਲੇ ਖਾਣ, ਉਹ ਤੁਹਾਨੂੰ ਵਿਖਾਉਂਦੇ ਆ ਜਾ ਕੇ। ਹਾਂਜੀ ਮਿੱਤਰੋ, ਪਹੁੰਚ ਗਏ ਆਪਾਂ ਆ ਉੱਥੇ ਹੀ ਜਿੱਥੇ ਆਪਾਂ ਅੱਗੇ ਹੁੰਦੇ ਹੁੰਦੇ ਆ, ਛੋਲੇ ਭਟੂਰੇ। ਤੇ ਛੋਲੇ ਭਟੂਰੇ ਖਾਂਦੇ ਆ ਤੇ ਫਿਰ ਤੁਹਾਨੂੰ ਮਿਲਦੇ ਆ ਬ੍ਰੇਕ ਤੋਂ ਬਾਅਦ।
ਛੋਲੇ ਭਟੂਰੇ ਖਾ ਕੇ ਮਿਲਦੇ ਆ ਤੁਹਾਨੂੰ। ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਆ ਕਿੱਥੇ? ਨਾਨ ਭਟੂਰੇ ਵਾਲੀ ਦੁਕਾਨ ਤੇ। ਤੇ ਨਾਨ ਆ ਰਹੇ ਨੇ, ਤੁਹਾਨੂੰ ਮਿਲਾਉਂਦੇ ਆ ਨਾਨਾਂ ਨਾਲ। ਤੇ ਬਾਈ ਬਹੁਤ ਖੁਸ਼ ਹੈ। ਇੱਕ ਇੱਕ ਨਾਨ ਲਿਆ ਪਹਿਲਾਂ। ਉਹ ਜੀ ਨਾਨ ਆ ਗਏ ਆਪਣੇ, ਚੈੱਕ ਕਰੋ ਕਿਆ ਕਾ ਕਾਰੀਗਰੀ ਹੈ ਬਈ। ਨਾਲ ਮਾਊਂਟਨ ਡਿਊ ਤੇ ਪੈਪਸੀ ਤੇ ਨਾਲ ਆਪਾਂ ਕਰਤੀ ਸ਼ੁਰੂਆਤ ਦਵਿੰਦਰ ਸਿੰਘ ਨੇ। ਲਓ ਜੀ, ਆ ਗਏ ਰੇਲਵੇ ਸਟੇਸ਼ਨ। ਆਪਾਂ ਫਲਾਈਓਵਰ ਤੇ ਜਾ ਰਹੇ ਹਾਂ, ਸਾਹਮਣੇ ਸਟੇਸ਼ਨ ਹੈ ਪਟਿਆਲੇ ਦਾ। ਤੇ ਇੱਧਰ ਕਦੀ ਬੱਸ ਸਟੈਂਡ ਹੁੰਦਾ ਸੀ ਪੁਰਾਣਾ, ਨਵਾਂ ਬੱਸ ਸਟੈਂਡ ਯੂਨੀਵਰਸਿਟੀ ਕੋਲ ਚ ਆ ਗਿਆ। ਤੇ ਇੱਧਰ ਬਿਲਕੁਲ ਕੰਮ ਠੱਪ ਹੋ ਗਿਆ, ਢਾਬੇ ਢੁੱਬੇ ਸਭ ਬੰਦ ਹੋ ਗਏ ਨੇ। ਤੇ ਸਵਾਰੀਆਂ ਵਾਲੇ ਵੀ ਖੜਦੀਆਂ ਥੋੜੀਆਂ ਵਾਲੀਆਂ ਖੜੀਆਂ ਨੇ ਬੱਸ ਸਟੈਂਡ 'ਚ। ਵੇਖ ਲੈ ਕਿੰਨੀ ਰੌਣਕ ਸੀ ਹਨਾ। ਸਦਾ ਨਾ ਬਾਗੀ ਬੁਲਬੁਲ ਰਹਿਣੀ, ਸਦਾ ਨਾ ਮੌਜ ਬਹਾਰਾਂ। ਗੱਲ ਸੱਚੀ ਕਹੀ ਹਰਭਜਨ ਮਾਨ ਨੇ। ਵੇਖੀ ਭਰਾਵਾ, ਵੇਖ ਲੈ ਹੈ ਹੀ ਨਹੀਂ ਲੋਕਾਂ ਨੂੰ ਨਾ ਕਾਹਲੀ, ਪਤਾ ਨਹੀਂ ਕਿੱਥੇ ਗਵਾਚੀ ਦੁਨੀਆ। ਹਾਂਜੀ ਮਿੱਤਰੋ, ਆਪਾਂ ਪਹੁੰਚ ਗਏ ਭੁੰਨਾ ਰੇੜੀ, ਵਾਪਸ ਆ ਗਏ ਆ ਤੇ ਪਟਿਆਲਾ ਤੁਹਾਨੂੰ ਘੁਮਾਤਾ ਹੈ। ਤੇ ਅੱਜ ਦੀ ਵੀਡੀਓ ਆਪਾਂ ਇੰਨੀ ਹੀ ਰੱਖਦੇ ਆ ਕਿਉਂਕਿ ਵੀਡੀਓ ਲੰਮੀ ਹੋ ਜਾਣੀ ਹੈ। ਤਾਂ ਮਿਲਦੇ ਆ ਨੈਕਸਟ ਵਲੌਗ 'ਚ। ਤੇ ਬਾਬਾ ਰੱਬ ਰੱਬ ਰਾਖਾ ਜੀ। ਤੇ ਚੈਨਲ ਨੂੰ ਜਿਹੜੇ ਨਵੇਂ ਆਏ ਹੋ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਜੀ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਜੀ। ਤੇ ਆਪਾਂ ਭੁੰਨਾ ਰੇੜੀ ਪਹੁੰਚ ਗਏ, ਹੁਣ ਜਾ ਕੇ ਪੱਠੇ ਦੱਥੇ ਪਾਉਣੇ ਨੇ ਤੇ ਫਿਰ ਐਡੀਟਿੰਗ ਕਰਕੇ ਤੁਹਾਨੂੰ ਵਲੌਗ ਵਿਖਾਵਾਂਗੇ ਵੀਡੀਓ। ਤੇ ਮਿਲਦੇ ਆ ਜੀ ਨੈਕਸਟ ਵੀਡੀਓ 'ਚ। ਪਟਿਆਲੇ ਮੀਂਹ ਕੋਨੀ ਸੀ ਨਾ, ਇੱਥੇ ਮੀਂਹ ਜਾਂਦੀ ਵਾਰੀ ਵੀ ਹੈਗਾ ਸੀ, ਆਉਂਦੀ ਵਾਰੀ ਵੀ ਹੈਗਾ ਸੀ ਭੁੰਨਾ ਰੇੜੀ। ਤੇ ਚਲੋ ਠੀਕ ਹੈ ਜੀ, ਆ ਲਾਸਟ ਵਿਊ ਵੇਖ ਲਓ, ਫਿਰ ਆਪਾਂ ਪਿੰਡ ਪਹੁੰਚ ਜਾਣਾ। ਆ ਆ ਗਿਆ ਆਪਣਾ ਇਲਾਕਾ, ਇਲਾਕਾ ਆ ਗਿਆ ਇਲਾਕਾ। ਇਲਾਕਾ ਤਾਂ ਕਹਿੰਦਾ ਕੁੱਤੋਂ ਕਾ ਹੋਤਾ ਹੈ, ਸ਼ੇਰੋਂ ਕੇ ਏਰੀਏ ਹੋਤੇ ਏਰੀਏ ਏਰੀਆ ਆ ਗਿਆ ਜੀ ਏਰੀਆ। ਸਾਬਾ ਨਾਲ ਸੀ, ਕੋਈ ਨਹੀਂ, ਗੱਡੀਆਂ ਦੂਰ ਨੇ। ਪਿੱਛੇ ਬਹਿ ਕੇ ਡਰ ਲੱਗਦਾ ਹੈ, ਤੂੰ ਭਜਾਉਣਾ ਮੈਨੂੰ ਵੀ ਲੱਗਦਾ ਹੈ। ਪਿੱਛੇ ਬਹਿ ਕੇ ਡਰ ਹੀ ਲੱਗਦਾ ਹੁੰਦਾ ਹੈ। ਠੀਕ ਹੈ ਜੀ, ਬਾਏ ਬਾਏ।